ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ, ਰਾਘਵ ਚੱਡਾ ਨੇ ਕੀਤਾ, ਭਗਵੰਤ ਮਾਨ ਸਾਹਿਬ ਨੇ ਕੀਤਾ, ਸਾਡੇ ਨਾਲ ਜੋ ਵਤੀਰਾ ਹੋਇਆ, ਪਹਿਲੇ ਮੈਨੂੰ ਮਨਾ ਕੀਤਾ ਗਿਆ ਦਿੱਲੀ ਟੀਮ ਵੱਲੋਂ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ।
ਇਸ ਵੇਲੇ ਦੀ ਬੇਹੱਦ ਵੱਡੀ ਖਬਰ, ਆਪਣੀ ਹੀ ਸਰਕਾਰ ਤੇ ਜੰਮ ਕੇ ਵਰਦੇ ਨਜ਼ਰ ਆਏ ਹੈ ਆਮ ਆਦਮੀ ਪਾਰਟੀ ਦੇ MLA ਕੁੰਵਰ ਵਿਜੇ ਪ੍ਰਤਾਪ। ਬਿਲਕੁਲ ਤੁਸੀਂ ਸਹੀ ਸੁਣਿਆ, ਅਜਿਹਾ ਰੂਪ ਕੁੰਵਰ ਵਿਜੇ ਪ੍ਰਤਾਪ ਦਾ ਪਹਿਲਾਂ ਤੁਸੀਂ ਕਦੇ ਨਹੀਂ ਦੇਖਿਆ ਹੋਣਾ। ਇਹ ਮੌਕਾ ਸੀ ਜਦੋਂ MP ਐਲਾਨੇ ਗਏ ਹੈ ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ ਤੋਂ, ਔਰ ਉਹ ਇਲੈਕਸ਼ਨ ਪ੍ਰਚਾਰ ਦੇ ਲਈ ਲੋਕਾਂ ਨੂੰ ਸੰਬੋਧਨ ਕਰ ਰਹੇ ਸੀ, ਤਾਂ ਕੁੰਵਰ ਵਿਜੇ ਪ੍ਰਤਾਪ ਨੇ ਸਭ ਤੋਂ ਪਹਿਲਾਂ ਜਦੋਂ ਸਟੇਜ ਤੇ ਬੋਲਣਾ ਸ਼ੁਰੂ ਕੀਤਾ ਤਾਂ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਨਹੀਂ ਪਤਾ ਸੀਗਾ ਕਿ ਕੁੰਵਰ ਵਿਜੇ ਪ੍ਰਤਾਪ ਅੱਜ ਐਸ ਕਦਰ ਸਰਕਾਰ ਦੇ ਉੱਤੇ ਨਿਸ਼ਾਨੇ ਲਾਉਣਗੇ, ਸਵਾਲ ਪੁੱਛਣਗੇ। ਸੋ ਕੁੰਵਰ ਵਿਜੇ ਪ੍ਰਤਾਪ ਨੇ ਅੱਜ ਕੁਲਦੀਪ ਸਿੰਘ ਧਾਲੀਵਾਲ ਦੇ ਮੂੰਹ ਤੇ ਖਰੀਆਂ ਖਰੀਆਂ ਸੁਣਾਈਆਂ ਆਪਣੀ ਹੀ ਸਰਕਾਰ ਦੀਆਂ। ਉਹਨਾਂ ਨੇ ਕਿਹਾ ਹੈ ਕਿ ਕਿਸ ਕਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਤੇ ਰਾਘਵ ਚੱਡੇ ਨੇ ਜੋ ਮੇਰੇ ਨਾਲ ਕੀਤਾ, ਜੋ ਅੰਮ੍ਰਿਤਸਰ ਦੇ ਲੋਕਾਂ ਦੇ ਨਾਲ ਕੀਤਾ, ਮੈਂ ਬਹੁਤ ਜ਼ਿਆਦਾ ਖਫਾ ਹਾਂ, ਮੈਂ ਬਹੁਤ ਜ਼ਿਆਦਾ ਅਫਸੋਸ ਕਰਦਾ ਹਾਂ ਕਿ ਉਹਨਾਂ ਨੇ ਸਾਡੀ ਕਦੇ ਵੀ ਸਾਰ ਨਹੀਂ ਲਈ। ਇਲੈਕਸ਼ਨਾਂ ਤੋਂ ਪਹਿਲਾਂ ਜਦੋਂ ਮੈਂ ਹਾਲਾਂਕਿ ਜਦੋਂ ਸਰਕਾਰ ਨਹੀਂ ਸੀ ਬਣੀ, ਉਦੋਂ ਅਰਵਿੰਦ ਕੇਜਰੀਵਾਲ ਇਹ ਕਹਿੰਦੇ ਨਜ਼ਰ ਆਏ ਸੀਗੇ ਕਿ ਸਾਡੇ ਕੋਲੇ ਬਹੁਤ ਹੀ ਇੱਕ ਹੋਣਹਾਰ ਪੁਲਿਸ ਅਫਸਰ ਹੈ, ਪਰ ਜਦੋਂ ਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ ਤੇ ਮੇਰਾ ਕਦੇ ਵੀ ਕਿਸੇ ਨੇ ਉੱਘ ਸਾਰ ਨਹੀਂ ਲਈ। ਔਰ ਇੱਥੋਂ ਤੱਕ ਅੱਜ ਕੁੰਵਰ ਵਿਜੇ ਪ੍ਰਤਾਪ ਨੇ ਕਹਿ ਦਿੱਤਾ ਕਿ ਧਾਲੀਵਾਲ ਸਾਹਿਬ, ਮੈਂ ਤੁਹਾਨੂੰ ਕਹਿਣਾ ਚਾਹਣਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਕੇ ਮੇਰਾ WhatsApp ਜਿਹੜਾ ਬਲੌਕ ਪਿਆ ਉਹਨੂੰ ਚਾਲੂ ਕਰਵਾ ਦਿਓ। ਹੋਲੀ ਵਾਲੇ ਦਿਨ ਦਾ ਮੇਰਾ WhatsApp block ਹੋਇਆ ਪਿਆ ਹੈ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿ ਕੇ ਮੇਰਾ ਜਿਹੜਾ WhatsApp ਹੈਗਾ ਉਹਨੂੰ ਜ਼ਰੂਰ ਚਲਾ ਦਿਓ। ਇਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੀ ਫੋਨ ਟੈਪਿੰਗ ਵੀ ਹੋਈ ਹੈ। ਮੈਂ ਕਿਸੇ ਟਾਈਮ ਗੈਂਗਸਟਰਾਂ ਵਾਲਾ ਮਹਿਕਮਾ ਮੇਰੇ ਕੋਲ ਸੀਗਾ, ਜਦੋਂ ਮੈਂ ਨੌਕਰੀ ਕਰਦਾ ਹੁੰਦਾ ਸੀ, ਅਸੀਂ ਗੈਂਗਸਟਰਾਂ ਦੀ ਜਿਹੜੀ ਆ ਫੋਨ ਟੈਪਿੰਗ ਕਰਵਾਉਂਦੇ ਸੀ, ਪਰ ਮੇਰੀ ਖੁਦ ਦੀ ਹੀ ਫੋਨ ਟੈਪਿੰਗ ਜਿਹੜੀ ਹੋ ਰਹੀ ਆ। ਔਰ ਇਸ ਨੂੰ ਲੈ ਕੇ ਮੈਂ ਰਾਘਵ ਚੱਡਾ ਜੀ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇਸ ਮਾਮਲੇ ਨੂੰ ਲੈ ਕੇ ਗੱਲ ਕਰਾਂਗਾ। ਤੇ ਨਾਲ ਦੀ ਨਾਲ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਮੈਂ ਕਿਹਾ ਨਹੀਂ, ਤੁਸੀਂ ਇਹ ਦੱਸੋ, ਜਿਹੜੀ ਫੋਨ ਟੈਪਿੰਗ ਆ ਉਹ ਗੈਂਗਸਟਰਾਂ ਦੀ ਹੁੰਦੀ ਹੈ, ਜਿਹੜੇ ਕਰਪਟ ਬੰਦੇ ਆ ਉਹਨਾਂ ਦੀ ਹੁੰਦੀ ਆ, ਤੇ ਤੁਸੀਂ ਮੈਨੂੰ ਕਿਹੜੀ ਕੈਟਾਗਰੀ ਦੇ ਵਿੱਚ ਰੱਖ ਰਹੇ ਹੋ ਕਿ ਮੇਰੀ ਹੀ ਫੋਨ ਜਿਹੜੀ ਆ ਟੈਪਿੰਗ ਉਹ ਹੋ ਰਹੀ ਹੈ। ਸੋ ਅੱਜ ਕੁੰਵਰ ਵਿਜੇ ਪ੍ਰਤਾਪ ਨੇ ਗੱਲਾਂ ਗੱਲਾਂ ਦੇ ਵਿੱਚ ਸਾਰੇ, ਹਾਲਾਂਕਿ ਲੋਕ ਬਹੁਤ ਸਾਰੇ ਇਕੱਠੇ ਹੋਏ ਸੀਗੇ ਔਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਇਸ ਟਾਈਮ ਕੈਬਨਿਟ ਮਿਨਿਸਟਰ ਵੀ ਹੈਗੇ ਆ, ਐਮਪੀ ਦੀ ਇਲੈਕਸ਼ਨ ਲੜ ਰਹੇ ਆ ਅੰਮ੍ਰਿਤਸਰ ਤੋਂ, ਤੇ ਜਦੋਂ ਉਹ ਵੋਟਾਂ ਮੰਗਣ ਦੇ ਲਈ ਇੱਕ ਸਭਾ ਨੂੰ ਸੰਬੋਧਨ ਕਰ ਰਹੇ ਸੀਗੇ, ਲੋਕ ਉੱਥੇ ਇਕੱਠੇ ਹੋਏ ਸੀ ਤੇ ਉੱਥੇ ਕੁੰਵਰ ਵਿਜੇ ਪ੍ਰਤਾਪ ਨੇ ਆਪਣੀ ਹੀ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ। ਉਹਨਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਹੋਈ ਆ ਉਸ ਨੂੰ ਲੈ ਕੇ, ਪਰ ਮੈਨੂੰ ਅਫਸੋਸ ਹੈ ਕਿ ਉਹਨਾਂ ਦੇ ਵੱਲੋਂ ਕੁਝ ਵੀ ਕਦੇ ਵੀ ਪੋਜ਼ਿਟਿਵ ਰਿਸਪੌਂਸ ਮੈਨੂੰ ਨਹੀਂ ਦਿੱਤਾ ਗਿਆ, ਉਹਨਾਂ ਦੇ ਵੱਲੋਂ ਕਦੇ ਵੀ ਪਹਿਲ ਨਹੀਂ ਕੀਤੀ ਗਈ। ਜਦੋਂ ਜਦੋਂ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਮੇਰੇ ਵੱਲੋਂ ਹੀ ਕੀਤੀ ਗਈ। ਤੇ ਮੈਂ ਨਾਲ ਦੀ ਨਾਲ ਇਹ ਗੱਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹੀ ਆ ਕਿ ਗੱਲ 24 ਘੰਟਿਆਂ ਦੀ ਹੋਈ ਸੀ, 24 ਘੰਟਿਆਂ ਦੇ ਵਿੱਚ ਇਨਸਾਫ ਦੀ ਹੋਈ ਸੀ, ਤੇ ਪਰ ਅੱਜ 2 ਸਾਲ ਹੋ ਗਏ ਐ, ਮੈਂ ਬਹੁਤ ਜ਼ਿਆਦਾ ਨਾਰਾਜ਼ ਹਾਂ। ਕੁਛ ਵੀ ਸਫਲਤਾ ਜਿਹੜੀ ਹੈਗੀ ਆ, ਕੁਛ ਵੀ ਉਮੀਦ ਦੀ ਕਿਰਨ ਮੇਰੇ ਹੱਥ ਨਹੀਂ ਲੱਗੀ। ਕੁੰਵਰ ਵਿਜੇ ਪ੍ਰਤਾਪ ਨੇ ਇੱਕ ਸਭ ਤੋਂ ਵੱਡਾ ਹੋਰ ਇਲਜ਼ਾਮ ਜਿਹੜਾ ਆਪਣੀ ਸਰਕਾਰ ਤੇ ਲਾਇਆ। ਉਹਨਾਂ ਨੇ ਕਿਹਾ ਕਿ ਜਦੋਂ ਸਰਕਾਰ ਬਣੀ ਨਹੀਂ ਸੀ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪੰਜਾਬ ਜਦੋਂ ਵੀ ਆਉਂਦੇ ਸੀ, ਮੈਨੂੰ ਦਿੱਲੀ ਤੋਂ ਫੋਨ ਕੀਤਾ ਜਾਂਦਾ ਸੀ ਔਰ ਕਿਹਾ ਜਾਂਦਾ ਸੀ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਤੁਸੀਂ ਏਅਰਪੋਰਟ ਤੋਂ ਰਿਸੀਵ ਕਰਨਾ ਹੈ, ਉਦੋਂ ਬਾਅਦ ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਜਾਣਾ ਹੈ, ਉਹ ਉੱਥੋਂ ਤੱਕ ਉਹਨਾਂ ਨੂੰ ਛੱਡਣਾ ਹੈ। ਪਰ ਕੁੰਵਰ ਵਿਜੇ ਪ੍ਰਤਾਪ ਨੇ ਅੱਜ ਕਿਹਾ ਹੈ ਕਿ ਜਦੋਂ ਸਰਕਾਰ ਬਣ ਜਾਂਦੀ ਹੈ ਔਰ ਰੋਡ ਸ਼ੋਅ ਕਰਨ ਵਾਸਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਪੰਜਾਬ ਆਉਂਦੇ ਆ, ਤਾਂ ਮੈਨੂੰ ਦਿੱਲੀ ਦੀ ਟੀਮ ਦੇ ਇੱਕ ਮੈਂਬਰ ਦਾ ਫੋਨ ਆਉਂਦਾ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਅੱਜ ਅਰਵਿੰਦ ਕੇਜਰੀਵਾਲ ਨੂੰ ਰਿਸੀਵ ਨਹੀਂ ਕਰਨਾ। ਸੋ ਉਹਨਾਂ ਨੇ ਕਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਮੈਂ ਏਅਰਪੋਰਟ ਤੋਂ ਹੀ ਵਾਪਸ ਆ ਗਿਆ, ਮੈਨੂੰ ਅਰਵਿੰਦ ਕੇਜਰੀਵਾਲ ਨੂੰ ਨਹੀਂ ਮਿਲਣ ਦਿੱਤਾ ਗਿਆ। ਇਹ ਕਿਉਂ ਹੋਇਆ? ਪਹਿਲਾਂ ਮੈਨੂੰ ਇਹ ਕਿਹਾ ਜਾਂਦਾ ਸੀ ਕਿ ਤੁਸੀਂ ਅਰਵਿੰਦ ਕੇਜਰੀਵਾਲ ਨੂੰ ਰਿਸੀਵ ਕਰਨਾ, ਪਰ ਜਦੋਂ ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਇਹ ਹੋਇਆ ਕਿ ਮੈਨੂੰ ਏਅਰਪੋਰਟ ਤੋਂ ਹੀ ਵਾਪਸ ਕਰ ਦਿੱਤਾ ਗਿਆ, ਮੈਂ ਅਰਵਿੰਦ ਕੇਜਰੀਵਾਲ ਨੂੰ ਰਿਸੀਵ ਮੈਨੂੰ ਨਹੀਂ ਕਰਨ ਦਿੱਤਾ ਗਿਆ। ਔਰ ਉਦੋਂ ਵੱਧ ਇੱਕ ਸਭ ਤੋਂ ਵੱਡਾ ਇਲਜ਼ਾਮ ਜਿਹੜਾ ਹੈਗਾ ਅੱਜ ਕੁੰਵਰ ਵਿਜੇ ਪ੍ਰਤਾਪ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਜੋ ਮੂੰਹ ਤੇ ਇਹ ਗੱਲ ਕਹੀ, ਉਹਨਾਂ ਨੇ ਕਿਹਾ ਕਿ ਦਿੱਲੀ ਟੀਮ ਦਾ ਇੱਕ ਮੈਂਬਰ ਹੈਗਾ ਰਿਆਜ਼ ਮੁਹੰਮਦ, ਜਿਹਨੇ ਮੈਨੂੰ ਕਾਲ ਕੀਤੀ ਔਰ ਉਹਨਾਂ ਨੇ ਕਿਹਾ ਕਿ ਜਦੋਂ ਅਰਵਿੰਦ ਕੇਜਰੀਵਾਲ ਨੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਦੇ ਲਈ ਜਾਣਾ ਸੀ ਤੇ ਮੈਨੂੰ ਇਹ ਕਿਹਾ ਗਿਆ ਕਿ ਤੁਸੀਂ ਅਰਵਿੰਦ ਕੇਜਰੀਵਾਲ ਦੇ ਨਾਲ ਦਰਬਾਰ ਸਾਹਿਬ ਨਹੀਂ ਜਾ ਸਕਦੇ, ਦੁਰਗਿਆਣਾ ਮੰਦਿਰ ਨਹੀਂ ਜਾ ਸਕਦੇ। ਇਹ ਔਨ ਰਿਕਾਰਡ ਜਿਹੜਾ ਕੁੰਵਰ ਵਿਜੇ ਪ੍ਰਤਾਪ ਨੇ ਇਹਨਾਂ ਗੱਲਾਂ ਦਾ ਅੱਜ ਖੁਲਾਸਾ ਕੀਤਾ, ਜੰਮ ਕੇ ਵਰੇ ਹੈ ਆਪਣੀ ਹੀ ਸਰਕਾਰ ਦੇ ਉੱਤੇ ਅੱਜ। ਔਰ ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ ਕਦੇ ਵੀ ਕੋਈ ਵੀ ਬੰਦਾ ਆ ਕੇ ਮੱਥਾ ਟੇਕ ਸਕਦਾ ਹੈ, ਕਿਸੇ ਇੱਕ ਬੰਦੇ ਦੇ ਲਈ ਇਹ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜਦੋਂ ਮੈਂ ਐਸਪੀ ਸਿਟੀ ਹੁੰਦਾ ਸੀਗਾ, ਐਸਐਸਪੀ ਹੁੰਦਾ ਸੀ, ਮੈਂ ਦਰਬਾਰ ਸਾਹਿਬ ਜਾਂਦਾ ਸੀ, ਰਾਤ ਨੂੰ ਸੇਵਾ ਕਰਦਾ ਸੀ। ਹਾਲਾਂਕਿ ਕਦੇ ਵੀ ਫੇਸਬੁੱਕ ਦੇ ਉੱਪਰ ਇਸ ਦੀ ਮੈਂ ਪੋਸਟ ਨਹੀਂ ਪਾਈ, ਪਰ ਮੈਨੂੰ ਰੋਕਿਆ ਗਿਆ, ਫੋਨ ਕਰਕੇ ਸਪੈਸ਼ਲ ਕਿਹਾ ਗਿਆ। ਔਰ ਉਹਨਾਂ ਨੇ ਇੱਥੇ ਹੀ ਕੁੰਵਰ ਵਿਜੇ ਪ੍ਰਤਾਪ ਬਸ ਨਹੀਂ ਹੋਏ, ਉਹਨਾਂ ਨੇ ਇੱਕ ਇਲਜ਼ਾਮ ਹੋਰ ਲਾਤਾ ਕਿ ਦਿੱਲੀ ਟੀਮ ਦੇ ਜਿਹੜੇ ਮੈਂਬਰ ਹੈ, 24-25 ਹਜ਼ਾਰ ਰੁਪਈਆ ਤਨਖਾਹ ਹੁੰਦੀ ਹੈ ਇਹਨਾਂ ਦੀ ਮਹੀਨੇ ਦੀ, ਤੇ ਇਹ ਪੰਜਾਬ ਦੇ ਲੀਡਰਾਂ ਨੂੰ ਉਂਗਲਾਂ ਤੇ ਨਚਾਉਂਦੇ ਆ। ਸੋ ਬੇਹੱਦ ਜੰਮ ਕੇ ਵਰੇ ਆ ਅੱਜ ਕੁੰਵਰ ਵਿਜੇ ਪ੍ਰਤਾਪ, ਆਮ ਆਦਮੀ ਪਾਰਟੀ ਦੇ MLA ਹੈਗੇ ਅੰਮ੍ਰਿਤਸਰ ਨਾਰਥ ਤੋਂ, ਤੇ ਉਸ ਟਾਈਮ ਦੇ ਉੱਪਰ ਇਹ ਬਿਆਨ ਸਾਹਮਣੇ ਆਇਆ ਜਦੋਂ ਲੋਕ ਸਭਾ ਦੀਆਂ ਇਲੈਕਸ਼ਨਾਂ ਬਿਲਕੁਲ ਸਿਰ ਤੇ ਆਈਆਂ ਪਈਆਂ ਔਰ ਜ਼ਿਆਦਾਤਰ ਕੈਂਡੀਡੇਟਾਂ ਦੀ ਜਿਹੜੀ ਅਨਾਉਂਸਮੈਂਟ ਹੈ ਉਹ ਹੋ ਚੁੱਕੀ ਹੈ, ਕਿਹੜੇ ਬੰਦੇ ਨੇ ਕਿੱਥੋਂ ਚੋਣ ਲੜਨੀ ਹੈ। ਪਰ ਉਸ ਵਕਤ ਕੁੰਵਰ ਵਿਜੇ ਪ੍ਰਤਾਪ ਦਾ ਆਪਣੀ ਹੀ ਸਰਕਾਰ ਤੇ ਜੰਮ ਕੇ ਨਿਸ਼ਾਨੇ ਲਾਏ ਹੈ ਔਰ ਖੁੱਲ੍ਹ ਕੇ ਬੋਲੇ ਹੈ, ਜਾਂ ਕਹਿ ਲਈਏ ਕਿ ਉਹਨਾਂ ਦਾ ਜਿਹੜਾ ਦਿਲ ਦਾ ਦਰਦ ਸੀ ਅੱਜ ਜ਼ੁਬਾਨ ਤੇ ਆ ਗਿਆ। ਔਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਕੋਲੇ ਬੈਠ ਕੇ ਉਹਨਾਂ ਨੇ ਜਿਹੜੀਆਂ ਸਰਕਾਰ ਨੂੰ, ਆਪਣੀ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਹੈਗੀਆਂ। ਔਰ ਇਦੋਂ ਇਲਾਵਾ ਇੱਕ ਗੱਲ ਇੱਥੇ ਤੁਹਾਨੂੰ ਅਸੀਂ ਹੋਰ ਵੀ ਦੱਸ ਦਿੰਨੇ ਆ ਕਿ ਸਭ ਨੂੰ ਪਤਾ ਹੈ ਕਿ ਕੁੰਵਰ ਵਿਜੇ ਪ੍ਰਤਾਪ ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਸੀ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਸਰਗਰਮ ਰਹਿੰਦੇ ਆ। ਹਾਲਾਂਕਿ ਉਹਨਾਂ ਨੇ ਨੌਕਰੀ ਵੀ ਇਸ ਕਰਕੇ ਹੀ ਜਿਹੜੀ ਹੈਗੀ ਹੈ ਛੱਡੀ, ਉਹ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕਰਦੇ। ਉਹਨਾਂ ਨੇ ਕਿਹਾ ਕਿ ਇੱਕ ਗੱਲ ਹੋਰ ਉਹਨਾਂ ਨੇ ਕੁਲਦੀਪ ਸਿੰਘ ਧਾਲੀਵਾਲ ਨੂੰ ਬੈਠਿਆਂ ਬੈਠਿਆਂ ਬੋਲੀ ਹੈ ਕਿ ਮੈਨੂੰ ਬੜਾ ਅਫਸੋਸ ਹੁੰਦਾ ਹੈ ਜਦੋਂ ਮੈਂ ਕਚਹਿਰੀਆਂ ਦੇ ਵਿੱਚ ਜਾਂਦਾ, ਆਪਣੇ ਨਿੱਜੀ ਵਕੀਲ ਕਰਕੇ, ਆਪਣੇ ਕੋਲੋਂ ਵਕੀਲ ਕਰਕੇ ਮੈਨੂੰ ਕੋਰਟ ਦੇ ਵਿੱਚ ਕੇਸ ਲੜਨਾ ਪੈਂਦਾ, ਤੇ ਦੂਜੇ ਪਾਸੇ ਜਿਹੜੇ ਵਿਰੋਧੀ ਧਿਰ ਦੇ ਵਕੀਲ ਹੁੰਦੇ ਆ ਉਹਨਾਂ ਦੇ ਠਾਠ ਬਾਠ ਜਦੋਂ ਅਸੀਂ ਦੇਖਦੇ ਹਾਂ ਤੇ ਉੱਥੇ ਮੈਨੂੰ ਕਾਫੀ ਜਿਹੜੀ ਹੈਗੀ ਆ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਜਾਂ ਰਾਘਵ ਚੱਡੇ ਦੀ ਕੋਈ ਮਜਬੂਰੀ ਹੋ ਸਕਦੀ ਹੈ, ਬੇਅਦਬੀ ਮੁੱਦਿਆਂ ਤੇ ਕੋਈ ਗੱਲ ਨਾ ਕਰੇ, ਪਰ ਮੇਰੀ ਕੋਈ ਮਜਬੂਰੀ ਨਹੀਂ, ਮੈਂ ਖੁੱਲ੍ਹ ਕੇ ਬੋਲਦਾ ਰਹੂੰਗਾ, ਸੰਘਰਸ਼ ਸਾਡਾ ਜਾਰੀ ਰਹੂਗਾ। ਹਾਲਾਂਕਿ 3 ਕੇਸ ਉਹਨਾਂ ਨੇ ਕਿਹਾ ਅਸੀਂ ਜਿੱਤ ਚੁੱਕੇ ਹਾਂ, ਅਗਲੇ ਪਾਸੇ ਵੀ ਅਸੀਂ ਜਿਹੜੇ ਵੱਧ ਰਹੇ ਹਾਂ। ਸੋ ਬਿਲਕੁਲ ਲੋਕ ਸਭਾ ਚੋਣਾਂ ਸਿਰ ਤੇ ਆ ਚੁੱਕੀਆਂ ਤੇ ਇਸ ਦਰਮਿਆਨ ਕੁੰਵਰ ਵਿਜੇ ਪ੍ਰਤਾਪ ਨੇ ਜੰਮ ਕੇ ਨਿਸ਼ਾਨੇ ਲਾਏ ਆਪਣੀ ਹੀ ਸਰਕਾਰ ਦੇ ਉੱਤੇ, ਦਿਲ ਦੀ ਭੜਾਸ ਕੱਢੀ। ਉਹਨਾਂ ਨੇ ਕਿਹਾ ਕਿ ਸਰਕਾਰ ਬਣਨ ਤੋਂ ਬਾਅਦ ਅੱਜ ਤੱਕ ਮੇਰੀ ਕਦੇ ਵੀ ਕਿਸੇ ਨੇ ਉੱਗ ਸੁੱਗ ਨਹੀਂ ਲਈ। ਸਭ ਉਦੋਂ ਪਹਿਲਾਂ ਜ਼ਰੂਰ ਇਹ ਕਿਹਾ ਜਾਂਦਾ ਸੀ ਸਾਡੇ ਕੋਲ ਇੱਕ ਕਾਬਲ ਪੁਲਿਸ ਆਫੀਸਰ ਹੈਗਾ, ਪਰ ਜਦੋਂ ਹੀ ਸਰਕਾਰ ਬਣਦੀ ਹੈ ਉਦੋਂ ਬਾਅਦ ਕਿਸੇ ਨੇ ਵੀ ਮੇਰੇ ਵੱਲ ਧਿਆਨ ਨਹੀਂ ਦਿੱਤਾ।
ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ, ਰਾਘਵ ਚੱਡਾ ਨੇ ਕੀਤਾ, ਭਗਵੰਤ ਮਾਨ ਸਾਹਿਬ ਨੇ ਕੀਤਾ, ਸਾਡੇ ਨਾਲ ਜੋ ਵਤੀਰਾ ਹੋਇਆ, ਸਾਰੀ ਜਨਤਾ ਨਾਰਾਜ਼ ਹੈ, ਸਾਰੀ ਜਨਤਾ ਨਾਰਾਜ਼ ਹੈ ਜੀ। ਲੇਕਿਨ ਕੇਜਰੀਵਾਲ ਸਾਹਿਬ ਬੋਲਦੇ ਸੀ ਕਿ ਸਾਡੇ ਕੋਲ ਇੱਕ ਜਾਂਬਾਜ਼ ਪੁਲਿਸ ਅਫਸਰ ਹੈ, ਜਾਂਬਾਜ਼ ਪੁਲਿਸ ਅਫਸਰ ਹੈ, ਕੇਜਰੀਵਾਲ ਸਾਹਿਬ ਬੋਲਦੇ ਸਨ। ਲੇਕਿਨ ਉਸ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਕੇਜਰੀਵਾਲ ਸਾਹਿਬ ਨੇ ਕੋਈ ਗੱਲ ਨਹੀਂ ਕੀਤੀ। ਇੱਕ ਚੀਜ਼ ਹੋਰ ਮੈਂ ਧਾਲੀਵਾਲ ਸਾਹਿਬ ਨੂੰ ਮੈਂ ਬੋਲਣਾ ਚਾਹਾਂਗਾ, ਹਮੇਸ਼ਾ ਇਲੈਕਸ਼ਨ ਦੇ ਦੌਰਾਨ ਜਦੋਂ ਕੇਜਰੀਵਾਲ ਸਾਹਿਬ ਆਉਂਦੇ ਸਨ ਤਾਂ ਮੈਨੂੰ ਭੇਜਿਆ ਜਾਂਦਾ ਸੀ, ਦਿੱਲੀਓਂ ਫੋਨ ਆ ਜਾਂਦਾ ਸੀ ਕਿ ਜਾਓ ਤੁਸੀਂ ਏਅਰਪੋਰਟ ਤੋਂ ਰਿਸੀਵ ਕਰਕੇ, ਭਾਵੇਂ ਜਿੱਥੇ ਵੀ ਪੰਜਾਬ ਦੇ ਵਿੱਚ ਜਾਣਾ ਹੈ, ਮੈਂ ਉਹਨਾਂ ਨੂੰ ਨਾਲ ਲੈ ਕੇ ਜਾਣਾ ਹੁੰਦਾ ਸੀ। ਲੇਕਿਨ ਜਿਸ ਦਿਨ ਸਰਕਾਰ ਬਣ ਗਈ 13 ਮਾਰਚ ਨੂੰ, 10 ਨੂੰ ਰਿਜ਼ਲਟ ਆਇਆ, 13 ਨੂੰ ਜਦੋਂ ਕੇਜਰੀਵਾਲ ਸਾਹਿਬ ਆਏ ਰੋਡ ਸ਼ੋਅ ਵਾਸਤੇ, ਧਾਲੀਵਾਲ ਸਾਹਿਬ, ਮੈਨੂੰ ਏਅਰਪੋਰਟ ਤੋਂ ਵਾਪਸ ਕਰ ਦਿੱਤਾ ਗਿਆ ਜੀ ਕਿ ਤੁਸੀਂ ਰਿਸੀਵ ਨਹੀਂ ਕਰੋਗੇ। ਏਅਰਪੋਰਟ ਤੋਂ ਵਾਪਸ ਕੀਤਾ ਗਿਆ। ਮੈਂ ਚਲੋ ਆ ਗਿਆ ਜੀ। ਜੋ ਹਰਮੰਦਿਰ ਸਾਹਿਬ ਹੈ, ਉਹ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ ਜੀ, ਨਾ ਹੀ ਦਿੱਲੀ ਟੀਮ ਦਾ ਹੈ ਜੀ। ਮੈਨੂੰ ਰਿਆਜ਼ ਮੁਹੰਮਦ, ਜੋ ਦਿੱਲੀ ਟੀਮ ਦਾ ਮੈਂਬਰ ਹੈ, ਤੁਸੀਂ ਪੁੱਛੋ, ਉਹਨੇ ਕਿਹਾ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ ਜੀ ਕੇਜਰੀਵਾਲ ਸਾਹਿਬ ਦੇ ਨਾਲ, ਤੁਸੀਂ ਦੁਰਗਿਆਣਾ ਮੰਦਿਰ ਨਹੀਂ ਜਾਓਗੇ ਜੀ। ਲੋ ਜੀ, ਇਹ ਨਗਰੀ ਗੁਰੂ ਰਾਮਦਾਸ ਜੀ ਦੀ ਹੈ ਤੇ ਸਾਡੇ ਸਾਰੇ ਗੁਰੂ ਸਾਹਿਬਾਨ ਨੇ ਜੋ ਪਰੰਪਰਾ ਰੱਖੀ ਹੈ, ਕਿਸੇ ਨੂੰ ਮਨਾਹੀ ਨਹੀਂ ਹੁੰਦੀ ਹੈ ਦਰਬਾਰ ਸਾਹਿਬ ਜਾਣ ਵਾਸਤੇ। ਕੱਲੇ ਮੈਨੂੰ ਮਨਾ ਕੀਤਾ ਗਿਆ ਦਿੱਲੀ ਟੀਮ ਵੱਲੋਂ ਕਿ ਤੁਸੀਂ ਦਰਬਾਰ ਸਾਹਿਬ ਨਹੀਂ ਜਾਓਗੇ। ਫਿਰ ਦੇਖੋ, ਸਾਰੇ ਅੰਮ੍ਰਿਤਸਰ ਨੂੰ ਪਤਾ ਹੈ ਕਿ ਜਦੋਂ ਮੈਂ ਐਸਪੀ ਸਿਟੀ ਵੀ ਹੁੰਦਾ ਸੀ, ਹਰ ਰੋਜ਼ ਸ਼ਾਮੀ ਮੈਂ ਜਾਂਦਾ ਸੀ ਦਰਬਾਰ ਸਾਹਿਬ, ਪਰਿਕਰਮਾ ਦੇ ਵਿੱਚ 1-1.5 ਘੰਟਾ ਮੈਂ ਬੈਠਦਾ ਸੀ। ਐਸਐਸਪੀ ਸੀਗਾ ਮੈਂ, ਰਾਤ ਦੇ ਟਾਈਮ ਸੇਵਾ ਕਰਦਾ ਹੁੰਦਾ ਸੀ ਸੈਂਕਟਮ ਸੈਂਕਟੋਰੀਅਮ ਦੇ ਵਿੱਚ। ਮੈਂ ਕਦੇ ਫੇਸਬੁੱਕ ਤੇ ਨਹੀਂ ਪਾਇਆ। ਜੋ ਉੱਥੇ ਸੇਵਕ ਜਥਾ ਹੈ ਅੰਦਰ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ ਕਿ ਅਸੀਂ ਰਾਤ ਦੇ ਟਾਈਮ ਸੇਵਾ ਕਰਦੇ ਸੀ। ਉਸ ਦਰਬਾਰ ਸਾਹਿਬ ਦੇ ਵਿੱਚ ਜਾਣ ਤੋਂ ਮੈਨੂੰ ਰੋਕ ਦਿੱਤਾ ਗਿਆ। ਉਸ ਦਿਨ ਮੈਂ ਪ੍ਰਣ ਕਰ ਲਿਆ ਕਿ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦੇ ਨਾਲ ਮੈਂ ਕਦੇ ਵੀ ਦਰਬਾਰ ਸਾਹਿਬ ਨਹੀਂ ਜਾਵਾਂਗਾ। ਦੁਬਾਰਾ ਦੇਖੋ, ਦੁਬਾਰਾ ਦੇਖੋ, ਜਦੋਂ ਦੁਰਗਿਆਣਾ ਮੰਦਿਰ ਤੁਸੀਂ ਪੁੱਛੋ, ਮੇਰੇ ਬਹੁਤ ਸਾਰੇ ਭੈਣ ਭਰਾ ਇੱਥੇ ਆਏ ਨੇ, ਸਾਰਿਆਂ ਨੂੰ ਪਤਾ ਹੈ ਕਿ ਹਰ ਮੰਗਲਵਾਰ ਮੈਂ ਹਨੂੰਮਾਨ ਜੀ ਦੇ ਮੰਦਿਰ ਜਾਂਦਾ ਹੁੰਦਾ ਸੀ। ਸਾਰਿਆਂ ਨੂੰ ਪਤਾ ਹੈ ਜੀ, ਸਾਰਿਆਂ ਨੂੰ ਪਤਾ ਹੈ। ਉਸ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਮੈਨੂੰ ਕਿਹਾ ਗਿਆ ਕਿ ਤੁਸੀਂ ਨਹੀਂ ਜਾਓ, ਨਹੀਂ ਜਾਓ। ਠੀਕ ਹੈ ਜੀ। ਲੇਕਿਨ ਤੁਸੀਂ ਦੇਖੋ, ਸਾਡੇ ਮਨ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਆਈ। ਮਹੀਨਾ 2 ਮਹੀਨੇ ਸਾਡੇ ਮਨ ਦੇ ਵਿੱਚ ਜ਼ਰੂਰ ਰਿਹਾ, ਲੇਕਿਨ ਜਿਹੜੀ ਦਿੱਲੀ ਟੀਮ ਦੇ ਮੈਂਬਰ ਨੇ, 22-24 ਹਜ਼ਾਰ ਰੁਪਏ ਤਨਖਾਹ ਹੁੰਦੀ ਹੈ ਜੀ, ਸਾਰਿਆਂ ਨੂੰ ਪਤਾ ਹੈ। ਸਾਰੇ ਲੀਡਰਾਂ ਨੂੰ ਨਚਾਉਂਦੇ ਨੇ, ਸਾਰੇ ਲੀਡਰਾਂ ਨੂੰ ਨਚਾਉਂਦੇ ਨੇ। ਫਿਰ ਤੁਸੀਂ ਦੇਖੋ, ਮੈਨੂੰ ਅਫਸੋਸ ਇਹ ਹੋਇਆ ਕਿ ਆਪਣੇ ਵੱਲੋਂ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਜਦਕਿ ਗੱਲ 24 ਘੰਟਿਆਂ ਦੀ ਹੋਈ ਸੀ। ਇਨਸਾਫ 24 ਘੰਟਿਆਂ ਦੇ ਵਿੱਚ ਮਿਲੇਗਾ। ਉਹਨਾਂ ਨੇ ਆਪਣੇ ਵੱਲੋਂ ਕੋਈ ਗੱਲ ਨਹੀਂ ਕੀਤੀ। ਮੈਂ ਬਾਰ-ਬਾਰ ਗਿਆ, ਖਾਸ ਕਰਕੇ ਜਦੋਂ 28 ਨਵੰਬਰ ਨੂੰ ਮੈਂ ਗਿਆ, 1.5 ਘੰਟੇ ਮੇਰੀ ਮੀਟਿੰਗ ਹੋਈ ਬਰਗਾੜੀ ਕੇਸ ਨੂੰ ਲੈ ਕੇ। ਮੈਂ ਕਿਹਾ ਕਿ 2 ਸਾਲ ਹੋਣ ਵਾਲੇ ਨੇ, ਹੁਣ ਤੁਸੀਂ ਕੁਛ ਨਾ ਕੁਛ ਕਰ ਦਿਓ। ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੇ ਸੁਣਵਾਈ ਕੀਤੀ, ਚਾਰ ਪੰਜ ਵਕੀਲ ਬੁਲਾਏ। ਮੈਂ ਬਹੁਤ ਖੁਸ਼ ਹੋ ਗਿਆ ਕਿ ਹੁਣ ਤਾਂ ਇਨਸਾਫ ਮਿਲੇਗਾ, ਜੋ 1.5-2 ਸਾਲ ਜੋ ਹੋਇਆ ਹੋ ਲੈਣ ਦੋ। ਮੇਰੇ ਖਿਲਾਫ ਵੀ ਦੋਸ਼ੀਆਂ ਵੱਲੋਂ ਐਪਲੀਕੇਸ਼ਨ ਆਏ। ਮੈਂ ਵਕੀਲ ਸਾਹਿਬ ਨੂੰ ਫੋਨ ਕੀਤਾ, ਵਕੀਲ ਸਾਹਿਬ ਨੇ ਕਿਹਾ ਕਿ ਸਾਨੂੰ ਕੋਈ ਡਾਇਰੈਕਸ਼ਨ ਨਹੀਂ ਆਇਆ ਹੈ। ਮੈਂ ਕਿਹਾ ਕਿ ਮੇਰੇ ਸਾਹਮਣੇ ਤਾਂ ਗੱਲਬਾਤ ਹੋਈ ਹੈ ਸਾਰੀ ਜੀ, ਡਾਇਰੈਕਸ਼ਨ ਨਹੀਂ ਆਇਆ। ਮੈਂ ਮਾਨ ਸਾਹਿਬ ਦੇ ਨਾਲ ਗੱਲ ਕੀਤੀ, ਮਾਨ ਸਾਹਿਬ ਨੇ ਫੋਨ ਨਹੀਂ ਚੱਕਿਆ। ਪੀਏ ਦੇ ਨਾਲ ਗੱਲ ਕੀਤੀ, ਪੀਏ ਨੇ ਇੱਕ ਵਾਰੀ ਤਾਂ ਫੋਨ ਚੱਕ ਲਿਆ, ਉਸ ਤੋਂ ਬਾਅਦ ਪੀਏ ਨੇ ਵੀ ਫੋਨ ਮੇਰਾ ਅਟੈਂਡ ਕਰਨਾ ਚੰਗਾ ਨਹੀਂ ਸਮਝਿਆ। ਮੈਂ ਫਿਰ ਫਰੀਦਕੋਟ ਦੀ ਮਾਨਯੋਗ ਅਦਾਲਤ ਦੇ ਵਿੱਚ ਗਿਆ, ਚਾਰ ਆਪਣੇ ਵਕੀਲ ਸਾਹਿਬਾਨ ਨੂੰ ਬੇਨਤੀ ਕੀਤੀ, ਵਕਾਲਤਨਾਮਾ ਸਾਈਨ ਕੀਤਾ ਕਿ ਅਸੀਂ ਨਿੱਜੀ ਤੌਰ ਤੇ ਕੇਸ ਲੜਾਂਗੇ ਜੀ। ਕੇਸ ਲੜਿਆ, ਕੇਸ ਜਿੱਤਿਆ ਜੀ। ਔਰ ਧਾਲੀਵਾਲ ਸਾਹਿਬ, ਤਿੰਨ ਕੇਸ ਅਸੀਂ ਜਿੱਤ ਚੁੱਕੇ ਹਾਂ ਜੀ, ਇੱਕ ਹਾਈ ਕੋਰਟ ਦੇ ਵਿੱਚ, ਦੋ ਫਰੀਦਕੋਟ ਦੀ ਅਦਾਲਤ ਦੇ ਵਿੱਚ। ਮਾਨ ਸਾਹਿਬ ਦੀ ਮਜਬੂਰੀ ਹੋ ਸਕਦੀ ਹੈ, ਕੁੰਵਰ ਵਿਜੇ ਪ੍ਰਤਾਪ ਦੀ ਕੋਈ ਮਜਬੂਰੀ ਨਹੀਂ। ਕਾਲਾ ਕੋਟ ਪਾ ਕੇ ਅਸੀਂ ਆਪਣੇ ਨਿੱਜੀ ਵਕੀਲਾਂ ਦੇ ਨਾਲ ਲੜਾਈ ਲੜਦੇ ਹਾਂ। ਜਦੋਂ ਤੱਕ ਸਾਹ ਰਹੇਗੀ, ਉਸ ਲੜਾਈ ਨੂੰ ਵੀ ਲੜਾਂਗੇ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਇਨਸਾਫ ਕਰਨਾ ਹੀ ਕਰਨਾ ਹੈ, ਕਰਨਾ ਹੀ ਕਰਨਾ ਹੈ, ਕਰਨਾ ਹੀ ਕਰਨਾ ਹੈ। ਰਾਘਵ ਚੱਢਾ ਜੀ ਦੀ ਮਜਬੂਰੀ ਹੋ ਸਕਦੀ ਹੈ, ਕੇਜਰੀਵਾਲ ਸਾਹਿਬ ਜੀ ਦੀ ਮਜਬੂਰੀ ਹੋ ਸਕਦੀ ਹੈ। ਮੈਨੂੰ ਉਦੋਂ ਦਰਦ ਮਹਿਸੂਸ ਹੋਇਆ। ਠੀਕ ਹੈ, ਅਸੀਂ ਵਕੀਲ ਦੇ ਰੂਪ ਦੇ ਵਿੱਚ ਜਾ ਕੇ ਕੋਰਟ ਕਚਹਿਰੀ ਦੇ ਵਿੱਚ ਜਾਂਦੇ ਹਾਂ, ਲੇਕਿਨ ਜਦੋਂ ਦੋਸ਼ੀਆਂ ਦੇ ਵਕੀਲ ਜੋ ਸਾਡੇ ਖਿਲਾਫ ਕੇਸ ਲੜਦੇ ਸੀਗੇ, ਉਹ ਸਰਕਾਰੀ ਤੌਰ ਤੇ ਜਦੋਂ ਸਰਕਾਰ ਦੇ ਵੱਡੇ ਵੱਡੇ ਵਕੀਲ ਬਣ ਗਏ, ਉਹਨਾਂ ਦੇ ਸਾਹਮਣੇ ਜਦੋਂ ਅਸੀਂ ਉਹਨਾਂ ਨੂੰ ਵੇਖਦੇ ਸੀ ਤਾਂ ਉੱਥੇ ਦਰਦ ਜ਼ਰੂਰ ਹੁੰਦਾ ਸੀ। ਸਰਕਾਰ ਆਪਣੀ, ਜਿਸ ਸਰਕਾਰ ਨੂੰ ਬਣਾਉਣ ਵਾਸਤੇ ਅਬੋਹਰ ਤੋਂ ਲੈ ਕੇ ਪਠਾਨਕੋਟ, ਪਟਿਆਲਾ ਤੱਕ, ਉਹ ਸਰਕਾਰ ਤੁਹਾਡਾ ਫੋਨ ਟੇਪ ਕਰੇ, ਫੋਨ ਟੈਪਿੰਗ। ਮੈਂ ਰਾਘਵ ਚੱਢਾ ਜੀ ਦੇ ਨਾਲ ਗੱਲ ਕੀਤੀ ਕਿ ਰਾਘਵ ਚੱਢਾ ਜੀ, ਫੋਨ ਟੈਪਿੰਗ ਗੈਂਗਸਟਰ ਦੀ ਹੁੰਦੀ ਹੈ, ਟੈਰਰਿਸਟ ਦੀ ਹੁੰਦੀ ਹੈ, ਜਾਂ ਕੋਈ ਕਰਪਟ ਬੰਦਾ ਹੁੰਦਾ ਹੈ ਨਾ, ਉਸ ਦੀ ਹੁੰਦੀ ਹੈ। ਤੁਸੀਂ ਮੈਨੂੰ ਕਿਸ ਕੈਟਾਗਰੀ ਦੇ ਵਿੱਚ ਰੱਖ ਰਹੇ ਹੋ, ਦੱਸੋ। ਮੈਂ ਮਾਨ ਸਾਹਿਬ ਦੇ ਨਾਲ ਗੱਲ ਕਰਾਂਗਾ, ਮੈਂ ਮਾਨ ਸਾਹਿਬ ਸੇ ਬਾਤ ਕਰੂੰਗਾ। ਨਹੀਂ, ਮੈਂ ਕਿ ਨਹੀਂ, ਤੁਸੀਂ ਦੱਸੋ, ਤੁਸੀਂ ਵੱਡੇ ਹੋ ਕਿ ਮਾਨ ਸਾਹਿਬ ਵੱਡੇ ਨੇ, ਤੁਸੀਂ ਡਿਸਾਈਡ ਕਰਨਾ ਹੈ। ਲੇਕਿਨ ਮੇਰੀ ਫੋਨ ਟੈਪਿੰਗ ਚੱਲ ਰਹੀ ਹੈ। ਉਹ ਲੋਕ ਹੀ ਫੋਨ ਟੈਪਿੰਗ ਕਰ ਰਹੇ ਸੀਗੇ ਜੋ 5 ਸਾਲ ਮੇਰੇ ਨਾਲ ਕੰਮ ਕਰਦੇ ਸੀ। ਅਸੀਂ ਗੈਂਗਸਟਰਾਂ ਦਾ ਫੋਨ ਟੈਪਿੰਗ ਕਰਵਾਉਂਦੇ ਹੁੰਦੇ ਸੀ। ਸਾਰਿਆਂ ਨੂੰ ਪਤਾ ਹੈ ਕਿ ਉਹ ਮਹਿਕਮਾ ਮੇਰੇ ਕੋਲ ਹੀ ਸੀਗਾ ਗੈਂਗਸਟਰਾਂ ਦਾ। ਗੈਂਗਸਟਰਾਂ ਦੀ ਫੋਨ ਟੈਪਿੰਗ ਜ਼ਰੂਰ ਅਸੀਂ ਕਰਾਉਂਦੇ ਸੀ ਤੇ ਮੇਰੇ ਲੋਕ ਹੀ ਮੇਰਾ ਫੋਨ ਟੈਪ ਕਰ ਰਹੇ ਸੀਗੇ। ਕਿਸੇ ਨੇ ਮੈਨੂੰ ਦੱਸ ਦਿੱਤਾ ਕਿ ਦੇਖੋ, ਸਾਨੂੰ ਚੰਗਾ ਨਹੀਂ ਲੱਗ ਰਿਹਾ ਕਿ ਤੁਹਾਡੇ ਫੋਨ ਦੀ ਟੈਪਿੰਗ ਅਸੀਂ ਕਰ ਰਹੇ ਹਾਂ। ਮੇਰੀ ਆਪਣੀ ਸਰਕਾਰ ਸੀਗੀ ਨਾ, ਮੈਂ ਕੇਜਰੀਵਾਲ ਸਾਹਿਬ ਦੇ ਨਾਲ ਗੱਲ ਕਰਨੀ ਚਾਹੀ, ਚਲੋ ਉਹਨਾਂ ਦੇ ਨਾਲ ਗੱਲ ਨਹੀਂ ਹੋਈ, ਮੁੱਖ ਮੰਤਰੀ ਸਾਹਿਬ ਦੇ ਨਾਲ ਗੱਲ ਨਹੀਂ ਹੋਈ। ਰਾਘਵ ਚੱਡਾ ਜੀ ਨੇ ਇੱਕ ਐਸਪੀ ਬਦਲ ਦਿੱਤਾ ਇੰਟੈਲੀਜੈਂਸ ਦਾ, ਇੱਕ ਐਸਪੀ ਬਦਲਤਾ ਕਿ ਐਸਪੀ ਦੀ ਗਲਤੀ ਹੈ। ਮੈਂ ਕਿਹਾ ਕਿ ਦੇਖੋ, ਐਸਪੀ ਦੀ ਗਲਤੀ ਇਹ ਨਹੀਂ ਹੈ ਕਿ ਉਹਨੇ ਮੇਰੀ ਫੋਨ ਟੈਪਿੰਗ ਕੀਤੀ। ਐਸਪੀ ਦੀ ਗਲਤੀ ਇਹ ਹੈ ਕਿ ਉਹ ਮੈਨੇਜ ਨਹੀਂ ਕਰ ਪਾਇਆ, ਉਹ ਗੱਲ ਮੇਰੇ ਤੱਕ ਆ ਗਈ ਜੀ, ਇਸ ਕਰਕੇ ਤੁਸੀਂ ਐਸਪੀ ਨੂੰ ਬਦਲ। ਮੈਨੂੰ ਚਲੋ ਕੋਈ ਗੱਲ ਨਹੀਂ, ਮੈਂ ਬੇਨਤੀ ਕਰਾਂਗਾ ਧਾਲੀਵਾਲ ਸਾਹਿਬ ਨੂੰ ਕਿ ਮੇਰਾ WhatsApp ਜੋ ਬਲੌਕ ਹੈ, ਮੁੱਖ ਮੰਤਰੀ ਸਾਹਿਬ ਨੂੰ ਕਹੋ ਕਿ ਅਸੀਂ ਜਿਸ ਦਿਨ ਬਲੌਕ ਹੋਇਆ, ਅਸੀਂ ਹੋਲੀ ਦਾ ਹੀ ਮੈਸੇਜ ਭੇਜ ਰਹੇ ਸੀ, ਹੈਪੀ ਹੋਲੀ ਹੀ ਕੀਤਾ ਸੀ, ਹੋਰ ਕੁਝ ਨਹੀਂ, ਤੇ ਬਲੌਕ ਹੋ ਗਿਆ। ਸਰਕਾਰ ਨੂੰ ਕਹੋ ਕਿ ਮੇਰਾ WhatsApp ਜੇਕਰ ਤੁਸੀਂ ਚਾਲੂ ਕਰਵਾ ਦਿਓ। ਸਰਦਾਰ ਕੰਵਲਜੀਤ ਸਿੰਘ ਜੀ ਬੋਲ ਰਹੇ ਨੇ, ਮੈਂ ਕਿਸੇ ਨੂੰ ਵੀ ਕੋਈ ਮੈਸੇਜ ਨਹੀਂ ਕਰ ਪਾ ਰਿਹਾ, ਹੋਲੀ ਵਾਲੇ ਦਿਨ ਤੋਂ ਮੇਰਾ WhatsApp block ਹੈ। ਮੈਂ ਕਿਉਂਕਿ WhatsApp ਦੇ ਵਿੱਚ ਪਤਾ ਕਰਾਇਆ ਤਾਂ WhatsApp ਨੇ ਨਹੀਂ ਬਲੌਕ ਕੀਤਾ, ਉਹ ਸਰਕਾਰੀ ਤੌਰ ਤੇ ਬਲੌਕ ਹੋਇਆ। ਜਿਨ੍ਹਾਂ ਲੋਕਾਂ ਨੇ 2 ਸਾਲ ਤੱਕ ਸਰਕਾਰ ਚਲਾਈ ਜੀ, ਜਿਸ ਤਰੀਕੇ ਦੇ ਨਾਲ ਸਰਕਾਰ ਚਲਾਈ, ਮੈਨੂੰ ਬਹੁਤ ਅਫਸੋਸ ਹੈ, ਬਹੁਤ ਅਫਸੋਸ ਹੈ ਕਿ ਸਾਡੇ ਨੈਸ਼ਨਲ ਕਨਵੀਨਰ ਨੂੰ ਉਹਨਾਂ ਲੋਕਾਂ ਨੇ ਜੇਲ੍ਹ ਤੱਕ ਪਹੁੰਚਾਇਆ। ਨਾ ਈਡੀ ਨੇ ਜੇਲ੍ਹ ਪਹੁੰਚਾਇਆ, ਨਾ ਬੀਜੇਪੀ ਨੇ, ਨਾ ਨਰਿੰਦਰ ਮੋਦੀ ਜੀ ਨੇ, ਨਾ ਅਮਿਤ ਸ਼ਾਹ ਜੀ ਨੇ ਜੀ। ਉਹਨਾਂ ਦੇ ਨੇੜਲੇ ਵਿਅਕਤੀ ਸੀਗੇ, ਉਹ ਜੇਲ੍ਹ ਤੱਕ ਲੈ ਕੇ ਗਏ ਨੇ ਉਹਨਾਂ ਨੂੰ, ਉਹਨਾਂ ਦਾ ਜ਼ਿਆਦਾ। ਔਰ ਆਪ ਦੇਖੋ, ਕੋਈ ਵਿਦੇਸ਼ ਲੰਡਨ ਦੇ ਵਿੱਚ ਘੁੰਮ ਰਿਹਾ ਹੈ ਜੀ, ਸਬੂਤਾਂ ਦੇ ਜਾਂਦੇ ਨੇ। ਤੇ ਇਸ ਕਰਕੇ ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਹੈ ਕਿ ਕੇਜਰੀਵਾਲ ਸਾਹਿਬ ਜੇਕਰ ਜੇਲ੍ਹ ਗਏ ਤਾਂ ਆਪਣੇ ਨੇੜਲੇ ਵਿਅਕਤੀਆਂ ਕਰਕੇ ਗਏ ਨੇ। ਮੈਂ ਬਾਰ-ਬਾਰ ਉਹਨਾਂ ਨੂੰ ਚਿਤਾਇਆ ਵੀ ਕਿ ਦੇਖੋ ਕੇਜਰੀਵਾਲ ਸਾਹਿਬ, ਜਿਨ੍ਹਾਂ ਲੋਕਾਂ ਨੂੰ ਤੁਸੀਂ ਆਪਣੇ ਨੇੜੇ ਰੱਖਿਆ ਹੋਇਆ ਹੈ, ਇਹ ਤੁਹਾਡੇ ਆਪਣੇ ਨਹੀਂ ਹੁੰਦੇ, ਸਾਰਿਆਂ ਦਾ ਸਵਾਰਥ ਹੈ ਜੀ। ਕੈਪਟਨ ਸਾਹਿਬ ਨੇ ਵੀ ਇਹੀ ਕਿਹਾ ਸੀ, ਮੈਂ ਕੈਪਟਨ ਸਾਹਿਬ ਨੂੰ ਵੀ ਚੇਤਾਵਨੀ ਦਿੱਤੀ ਸੀ ਕਿ ਕੈਪਟਨ ਸਾਹਿਬ, ਜਿਨ੍ਹਾਂ ਲੋਕਾਂ ਦੇ ਕਹਿਣ ਤੇ ਤੁਸੀਂ ਇਹ ਕੰਮ ਕਰ ਰਹੇ ਹੋ, ਇਹ ਲੋਕ ਉਦੋਂ ਤੱਕ ਤੁਹਾਡੇ ਨਾਲ ਨੇ ਜਦੋਂ ਤੱਕ ਤੁਸੀਂ ਚੀਫ ਮਿਨਿਸਟਰ ਹੋ।